ਮੇਰਾ ਨਾਮ ਸੀਸ਼ ਕਮਾਂਡਿਓ ਹੈ ਜੀ ਕੀ ਹੋਇਆ ਮੈਂ ਜਸਟ 15 ਮਿੰਟ ਪਹਿਲਾਂ ਹੀ ਘਰੋਂ ਆਇਆ ਆਗਾ ਘਰ ਆ ਕੇ ਮੈਂ ਇਸ ਕੁਰਸੀ ਦੇ ਉੱਤੇ ਬੈਠਾ ਸੀਗਾ ਤੇ ਜਸਟ ਜਦੋਂ ਬੈਠਾ ਮੈਂ ਆਪਣਾ ਕੰਮ ਕਰ ਰਿਹਾ ਸੀ ਇਕਦਮ ਅਚਾਨਕ ਇਹਦੇ ਤੇ ਮੇਰੇ ਮਨ ਸ਼ੀਸ਼ੇ ਦੇ ਉੱਤੇ ਆਇਆ ਲੱਗਾ ਬਹੁਤ ਵੱਡਾ ਬਲਾਸਟ ਹੋ ਗਿਆ ਪਰ ਮੈਨੂੰ ਆਇਆ ਲੱਗਿਆ ਵੀ ਜਿਵੇਂ ਕਿਸੇ ਨੇ ਕੋਈ ਰੋੜਾ ਰੜਾ ਕੇ ਸ਼ੀਸ਼ਾ ਫਟ ਗਿਆ ਹੁੰਦਾਗਾ ਤੋ ਬਾਹਰ ਸੀ ਅੱਗੇ ਦੇਖਿਆ ਤਾਂ ਬਾਹਰ ਬੰਦੇ ਇਕੱਠੇ ਹੋ ਕੇ ਕਹਿੰਦੇ ਯਾਰ ਗੋਲੀਆਂ ਚਲਾ ਕੇ ਗਏ ਨੇ ਦੋ ਬੰਦੇ ਸੀਗੇ ਹੈਲਮਟ ਉਹਨਾਂ ਦੇ ਪਾਏ ਹੋਏ ਸੀਗੇ ਦੋ ਮੋਟਰਸਾਈਕਲ ਤੇ ਸੀਗੇ ਬਿਨਾ ਨੰਬਰ ਪਲੇਟ ਵਾਲਾ ਮੋਟਰਸਾਈਕਲ ਸੀਗਾ ਉਹ ਗੋਲੀਆਂ ਚਲਾ ਕੇ ਗਏ ਨੇ ਉਹ ਗੋਲੀਆਂ ਦੋ ਸੈੱਲ ਵੀ ਬਾਹਰ ਪਏ ਨੇ ਦੋਨੋਂ ਪਏ ਨੇ ਬਾਹਰ ਪਰ ਮੈਨੂੰ ਨਹੀਂ ਪਤਾ ਉਹ ਬੰਦੇ ਕੌਣ ਸੀ ਤੇ ਕਿਵੇਂ ਸੀ ਨਾ ਹੀ ਮੇਰਾ ਕੋਈ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਜਿਸਟੂ ਨਹੀਂ ਨਾ ਨਾ ਮੈਨੂੰ ਕੋਈ ਕਾਲ ਨਹੀਂ ਆਇਆ ਇਸ ਤਰ੍ਹਾਂ ਦੀ ਕੋਈ ਵੀ ਨਾ ਥ੍ਰੈਟ ਕੀਤਾ ਨਾ ਕੁਝ ਨਹੀਂ ਮੈਨੂੰ ਕੁਝ ਨਹੀਂ ਮੈਂ ਜਸਟ 10 ਮਿੰਟ ਪਹਿਲਾਂ ਹੀ ਮੈਂ ਘਰੋਂ ਆਇਆਗਾ ਹਜੀ ਸਿਰਫ ਅੱਜ ਕੀ ਮੈਂ ਕਹਿੰਦਾ ਪ੍ਰਸ਼ਾਸਨ ਦੇਖੋ ਜੀ ਮੈਂ ਆਪਾਂ ਚਾਹਣਾ ਵੀ ਦੇਖੋ ਇਸ ਤਰ੍ਹਾਂ ਤਾਂ ਬਹੁਤ ਮਾੜੀ ਗੱਲ ਆ ਜੀ ਦੇਖੋ ਸ਼ਰੀ ਬੰਦੇ ਆਗੇ ਠੀਕ ਹੈ ਦੁਕਾਨਦਾਰੀ ਕਰਦੇ ਆ ਆਪਦੀ ਦੇਖੋ ਰਾਮਨਾਲ ਸਾਡੀ ਕੋਈ ਬੈਰ ਨਹੀਂ ਡੈਰ ਨਹੀਂ ਲੈਣ ਨਹੀਂ ਦੇਣ ਨਹੀਂ ਕਿਸੇ ਨਾਲ ਆਏ ਇਸ ਤਰ੍ਹਾਂ ਤਾਂ ਬਹੁਤ ਮਾੜਾ ਕੰਮ ਆ ਜੀ ਕਿ ਕਿਸੇ ਕਿਸੇ ਦੁਕਾਨਦਾਰ ਤੇ ਕੁਝ ਵੀ ਕਰ ਦਨਗੇ ਫਿਰ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਕੋਈ ਸਤ ਕਮ ਸੇ ਕਮ ਇਨ ਇਨਕ ਤਾਂ ਉਹ ਦੇਖਣ ਵੀ ਆਏ ਕਮ ਸੇ ਸਾਡਾ ਇਨੀ ਸੁਰੱਖਿਆ ਤਾਂ ਹੋਣੀ ਚਾਹੀਦੀ ਹੈਗੀ ਕੋਈ ਵੀ ਬੰਦਾ ਇਸ ਤਰ੍ਹਾਂ ਆ ਕੇ ਦੇਖੋ ਦੋ ਬੰਦੇ ਆਏ ਪਿਸਤੌਲ ਮਾਰ ਕਿਸੇ ਨੂੰ ਮਰਜੀ ਮਾਰ ਕੇ ਭੱਜ ਜਾਣਾ ਇੱਦਾਂ ਬਹੁਤ ਮਾੜਾ ਹੈ ਜੀ ਇਹ ਪੁਲਿਸ ਤਾਂ ਦੇਖੋ ਜੀ ਹਜੇ ਆਈ ਨਹੀਂ ਹਜੇ ਤੱਕ ਹੁਣ ਹੁਣ ਆਏ ਅੱਛਾ ਪੁਲਿਸ ਵਾਲੇ ਆਹ ਹੁਣ ਹੁਣ ਆਏ ਨੇ ਜੀ ਪੁਲਿਸ ਵਾਲੇ ਕੋਲੇ ਅਸੀਂ ਜਦੋਂ ਮਾਰ ਹੁਣ ਸਟਾਫ ਕੀਤਾ ਇਹਨਾਂ ਨੂੰ ਹੁਣ ਆਇਆ ਸਟਾਫ ਆ ਗਿਆ ਸਾਰੇ 15 ਮਿੰਟਾਂ ਕੋਲ ਹੋਈ ਹੈ ਨੁਕਸਾਨ ਕੋਈ ਨਹੀਂ ਨੁਕਸਾਨ ਤਾਂ ਬਿਲਕੁਲ ਬਚਤ ਰਹੇਗੀ ਜੀ ਕੋਈ ਦਿੱਕਤ ਨਹੀਂ ਕਿਸ ਗੱਲ ਦੀ ਆਪਕੋ ਜੀ ਕੀ ਮਸਲਾ ਹੋਇਆ ਸਾਰਾ ਇੱਥੇ ਜਿਹੜਾ ਇਹ ਗੁੰਡਾ ਕਰਦੀ ਦਾ ਨੰਗਾ ਨਾਚ ਹੈ ਦਿਨ ਪਰ ਦਿਨ ਪੰਜਾਬ ਦੇ ਵਿੱਚ ਵੱਧਦਾ ਜਾ ਰਿ ਉਹਦੀ ਜਿਹੜੀ ਮੇਨ ਹੈ ਅੱਜ ਮਾਨਸਾ ਸ਼ਹਿਰ ਦੇ ਵਿੱਚ ਤੁਹਾਨੂੰ ਇਹਦਾ ਰੂਪ ਦੇਖਣ ਨੂੰ ਮਿਲੇਆ ਮਾਨਸਾ ਸ਼ਹਿਰ ਦੇ ਵਿੱਚ ਸ਼ਰਿਆਮ ਹੀ ਗੋਲੀਬਾਰੀ ਦੀ ਇੱਕ ਘਟਨਾ ਜਿਹੜੀ ਗੁਰਦੁਆਰਾ ਚੌਂਕ ਦੇ ਵਿੱਚ ਇੱਕ ਦੁਕਾਨਦਾਰ ਦੇ ਉੱਤੇ ਕੀਤੀ ਗਈ ਹੈ ਦੂਜੀ ਘਟਨਾ ਹੈ ਜਦੋਂ ਉਹ ਬੰਦਾ ਇੱਧਰ ਨੂੰ ਭੱਜ ਕੇ ਆ ਰਿਹਾ ਸੀਗਾ ਆਪਣੀ ਬਾਈਕ ਲੈ ਕੇ ਤਾਂ ਉਹ ਸਾਡੇ ਇੱਥੇ ਬੰਦਿਆਂ ਦੀ ਬਾਈਕ ਦੇ ਵਿੱਚ ਵੱਜਿਆ ਉਹਨੂੰ ਰੋਕਣ ਲਈ ਜਦੋਂ ਰੋਕਿਆ ਗਿਆ ਤਾਂ ਉਹਨੇ ਆਪਣੀ ਪਿਸਤੌਲ ਕੱਢ ਕੇ ਉਹਨਾਂ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਉਸ ਸਮੇਂ ਇੱਕ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮੌਜੂਦ ਸੀ ਬਜਾਏ ਕਿ ਉਹਨੂੰ ਰੋਕਣ ਦੇ ਦੁਕਾਨ ਦੇ ਅੰਦਰ ਜਾ ਕੇ ਉਹ ਭੱਜ ਗਿਆ ਜੇ ਇਦਾਂ ਦੀਆਂ ਆਪਾਂ ਕਹਦੇ ਹਾਂ 4:30 ਵਜੇ ਦਾ ਸਮਾਂ ਹੈਗਾ 4:30 ਵਜੇ ਜੇ ਆਪਾਂ ਦੇਖੀਏ ਮਾਨਸਾ ਸ਼ਹਿਰ ਦੇ ਵਿੱਚ ਜੇ ਇਦਾਂ ਦੀਆਂ ਵਾਰਦਾਤਾਂ ਹੋਣ ਲੱਗੀਆਂ ਤਾਂ ਅਸੀਂ ਕਿਵੇਂ ਵਪਾਰ ਵਰਗ ਨੂੰ ਆਪਾਂ ਕਵਾਂਗੇ ਵੀ ਉਹ ਸੇਫ ਹੈ ਦੁਕਾਨਦਾਰ ਇਸ ਟਾਈਮ ਡਰੇ ਪਏ ਨੇ ਜੇ ਆਪਾਂ ਕਹੀਏ ਪੂਰਾ ਮਾਨਸਾ ਸ਼ਹਿਰ ਹੈ ਉਹਦੇ ਵਿੱਚ ਸੈਨ ਦਾ ਮਾਹੌਲ ਹੈ ਅਸੀਂ ਸਿਰਫ ਇਹੀ ਪਾਂਸਾ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਦਿਨ ਪਰ ਦਿਨ ਤੁਸੀਂ ਇਹ ਦੇਖੋ ਵੀ ਇਹ ਗੈਂਗਸਟਰਾਂ ਦੇ ਹੌਸਲੇ ਕਿੰਦਾਂ ਉਲੰਧ ਹੋ ਰਹੇ ਨੇ ਵੀ ਸ਼ਰੀਆਮ ਉਹ ਸ਼ਹਿਰ ਦੇ ਵਿੱਚ ਪਿਸਤੌਲ ਲੈ ਕੇ ਫਿਰ ਰਹੇ ਨੇ ਫਿਰ ਉਹ ਆਪਣਾ ਮੋਬਾਈਲ ਫੋਨ ਵੀ ਸਿੱਟ ਕੇ ਚਲੇ ਗਿਆ ਉਹਨਾਂ ਦਾ ਮੋਬਾਈਲ ਫੋਨ ਤੇ ਮੋਟਰਸਾਈਕਲ ਇੱਥੇ ਉਹ ਦੇ ਕੇ ਚਲੇ ਗਿਆ ਜਿਹੜਾ ਕੀ ਲੋਕਾਂ ਨੇ ਇਕੱਠਾ ਕਰ ਲਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਕਬਜ਼ੇ ਦੇ ਵਿੱਚ ਦੇ ਦਿੱਤਾ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਸ ਦੀ ਗਹਿਰਾਈ ਨਾਲ ਜਾਂਚ ਕਰੇ ਜਿਹੜਾ ਮੋਬਾਈਲ ਹੈ ਉਹਨੂੰ ਸਾਈਬਰ ਕ੍ਰਾਈਮ ਦੇ ਵਿੱਚ ਭੇਜੇ ਵੀ ਇਹ ਬੰਦੇ ਕੌਣ ਨੇ ਕਿੱਥੋਂ ਤੱਕ ਇਹਨਾਂ ਦੇ ਤਾਰ ਨੇ ਕਿਹੜੇ ਗੈਂਗਸਟਰਾਂ ਨਾਲ ਇਹਨਾਂ ਦੇ ਲਿੰਕ ਨੇ ਕਿਸੇ ਨੂੰ ਥ੍ਰੈਟ ਵਗੈਰਾ ਹੈਗਾ ਇਹਨਾਂ ਨੂੰ ਕੋਈ ਨਹੀਂ ਦੇਖੋ ਜੀ ਵਪਾਰੀ ਬੰਦੇ ਨੇ ਜੀ ਨਾਰਮਲ ਰਹਿੰਦੇ ਨੇ ਇਹਨਾਂ ਦਾ ਕਿਸੇ ਨਾਲ ਕੋਈ ਝਗੜਾ ਨਹੀਂਗਾ ਜੇ ਤੁਸੀਂ ਕਹੋਗੇ ਦੇਖਣ ਤੋਂ ਬਾਅਦ ਕੋਈ ਵਹੀਕਲ ਉਹਨਾਂ ਨੇ ਹੋਰ ਆ ਨਾ ਨਹੀਂ ਨਹੀਂ ਉਹ ਭੱਜ ਕੇ ਗਏ ਨੇ ਜੀ ਭੱਜ ਕੇ ਗਏ ਨੇ ਮੈਂ ਉਹੀ ਕਹਿ ਰਿਹਾ ਵੀ ਜੇ ਹਜੇ ਤੱਕ ਵੀ ਤੁਸੀਂ ਮੈਂ ਸ਼ਹਿਰ ਦੇ ਵਿੱਚੋਂ ਹੁਣੇ ਆਏ ਆ ਹਲੇ ਤੱਕ ਕਿਤੇ ਵੀ ਨਾਕਾਬੰਦੀ ਨਹੀਂ ਕੀਤੀ ਗਈ ਤਾਂ ਅਸੀਂ ਕਹਾਂਗੇ ਵੀ ਜੇ ਇੱਥੋਂ ਭੱਜ ਕੇ ਗਏ ਨੇ ਤਾਂ ਉਹਨਾਂ ਨੂੰ ਫੜਨ ਦੇ ਵਿੱਚ ਆਪਾਂ ਪੂਰੀ ਤਰ੍ਹਾਂ ਨਾਕਾਮ ਐ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਹੀ ਨਾਕਾਮ ਐ ਤੇ ਡੀਐਸਪੀ ਸਾਹਿਬ ਹੁਣ ਪਹੁੰਚੇ ਨੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਕਿੱਦਾਂ ਇਹਨਾਂ ਨੂੰ ਮਤਲਬ ਜਿਹੜਾ ਮਸਲਾ ਹੈਗਾ ਇਹਨੂੰ ਦੇਖਿਆ ਜਾਵੇ ਪਰ ਜਿਹੜੀ ਮੇਨ ਚੀਜ਼ ਐ ਜੀ ਗੈਂਗਸਟਰਾਂ ਦੇ ਜਿਹੜੇ ਹੌਂਸਲੇ ਐ ਪੰਜਾਬ ਦੇ ਵਿੱਚ ਹੀ ਪੂਰੇ ਪੰਜਾਬ ਦੇ ਵਿੱਚ ਹੌਂਸਲੇ ਬਲੰਦ ਹੋ ਚੁੱਕੇ ਨੇ ਕਿਉਂਕਿ ਜਿਹੜੀ ਸਰਕਾਰ ਐ ਇਹਨਾਂ ਨੂੰ ਨੱਥ ਨਹੀਂ ਪਾ ਰਹੀ ਸਰਕਾਰ ਐ ਜਿਹੜੀ ਇਹਨਾਂ ਨੂੰ ਰੋਕ ਨਹੀਂ ਰਹੀ ਅੱਜ ਅਕੱਜ ਕੀ ਨਾਮ ਐ ਜੀ ਜਗਰਾਤ ਸਿੰਘ ਅਗੇ ਸਾਰਾ ਕੀ ਹੋਇਆ ਵਾਕਿਆ ਤੁਸੀਂ ਇੱਥੇ ਰੁਕਿਆ ਵੀ ਸੀ ਉਹਨਾਂ ਨੂੰ ਇੱਥੇ ਉਹ ਕਿ ਉਹਨਾਂ ਨੇ ਬੂਣੀ ਦੇ ਵਿੱਚ ਮੋਟਰਸਾਈਕਲ ਮਾਰਿਆ ਭੱਜ ਕੇ ਸ਼ੇਰੂ ਨੇ ਫੜਿਆ ਜਦੋਂ ਨੇ ਪਲਸ ਬਚੋ ਤੜਾਤਾ ਸ਼ੇਰੂ ਪਰਾਂ ਹੋ ਗਿਆ ਮੇਰੇ ਬੱਜੇ ਰੰਗ ਤੇ ਉਦੋਂ ਮੈਂ ਫੜਿਆ ਪਰ ਮੈਂ ਸਿੱਟ ਲੈ ਸੀ ਉਹ ਬੰਦਾ ਕੋਸ ਨੂੰ ਹਾਥੀ ਪਾਈ ਮੈਂ ਖੋਣ ਦੀ ਕੋਸ਼ਿਸ਼ ਕੀਤੀ ਸੀ ਨਹੀਂ ਖੋਇਆ ਗਿਆ ਉਹ ਕੋ ਤਕੜਾ ਸੀ ਕਿਉਂਕਿ ਮੈਂ ਥੋੜਾ ਹੁਣ ਅੱਗੇ ਨਾਲ ਮਸ ਸੀਗਾ ਪਹਿਲਾਂ ਵਾਰ ਕੈਮਰਾ ਸੀ ਨਹੀਂ ਸੀਗਾ ਇਸ ਕਰਕੇ ਉਹ ਇਸ ਕਰਕੇ ਜਦੋਂ ਮੈਨੂੰ ਕਿਸ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ ਜਿਸ ਤਰ੍ਹਾਂ ਤਲਾਤਾ ਸੀ ਉਹਨਾਂ ਨੇ ਪਰ ਮੇਰੇ ਵੱਜ ਵੀ ਸਕਦਾ ਸੀ ਪਰ ਉਹਦਾ ਐਮਐਲ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ ਮੋਟਰ ਸਿੱਟ ਕੇ ਫਿਰ ਪੱਦੇ ਨੇ ਹਾਂ ਮੋਟਰਸਾਈਕਲ ਸਿੱਟ ਆਇਆ ਹੈ ਮੋਟਰਸਾਈਕਲ ਸਿੱਟ ਆਇਆ ਹੈ ਫੜਿਆ ਮੋਟਰਸਾਈਕਲ ਤੋਂ ਲਾਹਿਆ ਮੈਂ ਉਹ ਠੀਕ ਹੈ ਜੀ ਉਹ ਸਾਈਂ ਤੋਂ ਲਾ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚਲਦਾ ਤੇ ਮੈਨੂੰ ਕਹਿੰਦਾ ਪਰ ਹਜਾਪਾ ਪਰ ਹਜਾ ਮੈਂ ਪਾਸੇ ਹੋ ਗਿਆ ਫਿਰ ਮੈਂ ਦਸੂਨ ਮਾਰ ਨਹੀਂ ਮੈਂ ਛੱਡਦਾ ਨਹੀਂ ਸੀ ਪਰ ਮਗਰ ਮੇਰੇ ਕੋਈ ਲੱਗਿਆ ਨਹੀਂ ਇਸ ਕਰਕੇ ਮੈਂ ਫੜਿਆ ਉਹਨੂੰ ਪਿਸਤੌਲ ਚਲਾਇਆ ਮੇਰੇ ਹੱਥ 'ਚ ਲਾਇਆ ਉਹਨੇ ਤੇ ਇਸ ਕਰਕੇ ਫਿਰ ਉਹ ਪੱਛ ਗਿਆ ਮੂੰਹ ਸਰ ਬੰਨੇ ਹੋਈ ਸੀ ਉਹਨਾਂ ਦੇ ਪਛਾਣ ਨਹੀਂ ਹੋਈ ਸਰ ਫਾਇਰਿੰਗ ਹੋਈ ਹੈ ਕੀ ਮਾਮਲਾ ਹੁਣ ਤੱਕ ਤੁਸੀਂ ਇਹ ਆਪਣੇ ਆਪਣੇ ਬਾਜ਼ਾਰ ਦੇ ਵਿੱਚ ਗੁਰੂ ਸ਼ਕਤੀ ਟ੍ਰੇਡਿੰਗ ਕੰਪਨੀ ਆ ਜਿੰਨਾਂ ਦੀ ਦੁਕਾਨ ਤੇ ਇਹ ਫਾਇਰਿੰਗ ਹੋਈ ਹੈ ਤੇ ਦੋ ਫਾਇਰ ਕਰਨ ਵਾਲੇ ਦੋ ਸੀ ਇਹ ਜੋ ਮੌਕੇ ਤੋਂ ਉਹ ਵੀ ਮੋਟਰਸਾਈਕਲ ਤੇ ਲੈ ਕੇ ਭੱਜ ਗਏ ਸੀ ਇਸ ਤੋਂ ਬਾਅਦ ਉਹਨਾਂ ਦਾ ਮੋਟਰਸਾਈਕਲ ਆ ਭਗਤ ਸਿੰਘ ਚੌਕ ਤੋਂ ਛੱਡ ਕੇ ਚਲੇ ਗਿਆ ਉਹ ਉਹਨਾਂ ਦੀ ਪਾਲ ਜਾ ਰਹੀ ਸੀ ਕਿੰਨੇ ਜਗ੍ਹਾ ਤੇ ਫਾਇਰਿੰਗ ਹੋਈ ਹੈ ਫਾਇਰ ਸਰ ਪਹਿਲਾਂ ਤਾਂ ਉਹਨਾਂ ਨੇ ਦੁਕਾਨ ਤੇ ਕੀਤੀ ਸੀ ਤੇ ਇਸ ਤੋਂ ਬਾਅਦ ਉਹ ਪਾਕਸ ਸਿੰਘ ਚੌਕ ਦੇ ਵਿੱਚ ਆਪਦੀ ਸੇਫਟੀ ਲਈ ਜਿਹਦੇ ਉਹਨਾਂ ਦੇ ਮੋਟਰਸਾਈਕਲ ਕਿਸੇ ਸਕੂਟੀ 'ਚ ਲੱਗਿਆ ਆਪਦੀ ਸੇਫਟੀ ਲਈ ਕਰਕੇ ਕੋਈ ਥ੍ਰੈਟ ਵਗੈਰਾ ਹੈਗਾ ਸੀ ਉਹਨਾਂ ਬੰਦਿਆਂ ਨੂੰ ਪਤਾ ਕਰਨ ਤੇ ਲੱਗਿਆ ਜੀ ਵੀ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਕੋਈ ਏਦਾਂ ਦੀ ਕਾਲ ਵਗੈਰਾ ਵੀ ਕੋਈ ਨੰਬਰ ਵਗੈਰਾ ਲੱਗਿਆ ਸੀ ਆ ਪਲਾਟ ਦਾ ਮੋਟਰਸਾਈਕਲ ਦਾ ਜਿਹੜਾ ਨੰਬਰ ਸੀਗਾ ਉਹ ਜੁਪੀ ਦਾਗਾ ਉਹਦੇ ਬਾਰੇ ਵੀ ਤਫਤੀਸ਼ ਕੀਤੀ ਹੈ ਕੋਈ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੋਈ ਲੱਗਿਆ ਜੀ ਨਹੀਂ ਹਲੇ ਤੱਕ ਵੀ ਮਤਲਬ ਦੋਸ਼ੀਆਂ ਦੀ ਭਾਰ ਜਾ ਰਹੀ ਹੈ ਐਫ ਆਈ ਆਰ ਦਰਜ ਕਰ